ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਭਾਈ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚ ਕਰਕੇ ਬਾਣੀ ਨੂੰ ਸਰਵਣ ਕਰ, ਬਾਣੀ ਪੜ੍ਹ। ਹੁਣ ਬੁਢੇਪੇ ਦੀ ਸੰਭਾਲ, ਜਵਾਨੀ ਦੀ ਅਵਸਥਾ ਦੇ ਆਪਣੇ ਗੁਣ ਵੀ ਹਨ ਤੇ ਇਸ ਦੇ ਆਪਣੇ ਔਗਣ ਵੀ ਹਨ। ਜਵਾਨੀ ਵਿੱਚ ਮਨੁੱਖ ਕੋਲ ਜੋਸ਼ ਹੈ ਤੇ ਕਈ ਵਾਰੀ ਉਹ ਉਸ ਜੋਸ਼ ਦਾ ਇੰਨਾ ਹੰਕਾਰ ਕਰ ਬੈਠਦਾ ਹੈ ਕਿ ਜੋਸ਼ ਨਾਲ ਇਹ ਅੰਦਰ ਦੇ ਹੌਸ ਨੂੰ ਭੁੱਲ ਜਾਂਦਾ ਹੈ। ਫਿਰ ਜਵਾਨੀ ਦੇ ਜੋਸ਼ ਵਿੱਚ ਇਨਸਾਨ ਉਹ ਕੁਝ ਕਰ ਜਾਂਦਾ ਹੈ ਜਿਹੜਾ ਕਈ ਵਾਰੀ ਬੁਢੇਪੇ ਵਿੱਚ ਇਸ ਦੇ ਲਈ ਬਾਰ-ਬਾਰ ਪਛਤਾਵਾ ਪੈਦਾ ਕਰਦਾ ਹੈ। ਹਜ਼ੂਰ ਨੇ ਬਾਣੀ ਵਿੱਚ ਜਵਾਨੀ ਦੇ ਸੰਬੰਧੀ ਬਚਨ ਕਹੇ ਹਨ। ਧੰਨ ਗੁਰੂ ਪੰਚਮ ਪਾਤਸ਼ਾਹ ਜੀ ਦਾ ਇੱਕ ਬਚਨ ਆਉਂਦਾ ਹੈ ਕਿ ਜਵਾਨੀ ਐਸੀ ਹੈ, ਪਾਵ ਤਰਲਿਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਜਦੋਂ ਬੰਦੇ ਕੋਲ ਜਵਾਨੀ ਦਾ ਬਲ ਹੈ, ਉਸ ਵੇਲੇ ਉਸ ਦੀ ਜ਼ਮੀਨ ਉੱਪਰ ਅੱਡੀ ਨਹੀਂ ਲੱਗਦੀ। ਹਜ਼ੂਰ ਕਹਿੰਦੇ ਹਨ ਕਿ ਇਹ ਜਵਾਨੀ ਵੀ ਸਮਾਜ ਵਿੱਚ, ਪਿੰਡ ਵਿੱਚ, ਸ਼ਹਿਰ ਵਿੱਚ, ਮੁਹੱਲੇ ਵਿੱਚ ਜ਼ਰੂਰ ਗੂੰਜਦੀ ਪਈ ਹੈ, ਗੂੰਜਦੀ ਪਈ ਹੈ, ਪਰ ਨਾਮ ਤੋਂ ਬਿਨਾਂ ਇਹ ਜਵਾਨੀ ਮਿੱਟੀ ਵਿੱਚ ਮਿਲ ਗਈ। ਅੱਜ ਅਸੀਂ ਦੇਖਦੇ ਹਾਂ ਕਿ ਜਿਹੜੇ ਨੌਜਵਾਨ ਹਨ, ਜਦੋਂ ਜਵਾਨੀ ਆਉਂਦੀ ਹੈ ਤਾਂ ਕੰਨਾਂ ਵਿੱਚ ਕੁੰਡਲ ਪਾਉਣੇ ਸ਼ੁਰੂ ਕਰ ਦਿੰਦੇ ਹਨ, ਕੰਨਾਂ ਵਿੱਚ ਮੁੰਦਰਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਹਨ। ਤੇ ਗੁਰੂ ਸਾਹਿਬ ਨੇ ਮੁੱਢ ਵਿੱਚ ਪਹਿਲਾਂ ਕਿਹਾ ਹੈ ਕਿ ਉਸ ਵੇਲੇ ਜਵਾਨ ਕੁੰਡਲ ਪਾਈ ਬੈਠਾ ਹੈ, ਹਾਥੀ ਦੀ ਕੀਮਤੀ ਅਸਵਾਰੀ ਉਸ ਦੇ ਕੋਲ ਹੈ, ਅਨੇਕਾਂ ਸੇਜ ਉਸ ਦੇ ਕੋਲ ਹਨ, ਸਿਰ ਉੱਪਰ ਸੋਨੇ ਦਾ ਛਤਰ ਝੁਲਦਾ ਹੈ। ਤੇ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਹਨ ਕਿ ਇਹੋ ਜਿਹੀ ਜਵਾਨੀ ਜੇ ਰੱਬ ਨੂੰ ਭੁਲਾ ਦੇਵੇ ਤਾਂ ਇੱਕ ਦਿਨ ਮਿੱਟੀ ਵਿੱਚ ਗੱਡੀ ਜਾਂਦੀ ਹੈ। ਹਜ਼ੂਰ ਨੇ ਫਰਮਾਇਆ, ਕਾਨ ਕੁੰਡਲੀਆ ਵਸਤਰ ਉਟਲੀਆ, ਇਸੇ ਤਰ੍ਹਾਂ ਬਾਬਾ ਫਰੀਦ ਸਾਹਿਬ ਜੀ ਨੇ ਵੀ ਆਪਣੀ ਬਾਣੀ ਵਿੱਚ ਬੇਅੰਤ ਪ੍ਰਮਾਣ ਅਜਿਹੇ ਦਿੱਤੇ ਹਨ। ਉਹ ਕਹਿੰਦੇ ਹਨ, ਜਦੋਂ ਬੰਦੇ ਕੋਲ ਜਵਾਨੀ ਅਤੇ ਪੈਸਾ ਹੈ ਤਾਂ ਕਈ ਵਾਰੀ ਇਨਸਾਨ ਨੂੰ ਘਰ ਦੀ ਰੋਟੀ ਵੀ ਚੰਗੀ ਨਹੀਂ ਲੱਗਦੀ। ਇੱਥੋਂ ਤੱਕ ਕਿ ਜਿਸ ਬਿਸਤਰੇ ਉੱਪਰ ਪੈਂਦਾ ਹੈ, ਕਈ ਵਾਰੀ ਉਸ ਨੂੰ ਉਹ ਬਿਸਤਰੇ ਵੀ ਚੰਗੇ ਨਹੀਂ ਲੱਗਦੇ। ਇੱਕ ਨੌਜਵਾਨ ਦਾ ਨੌਕਰ ਉਸ ਦਾ ਰੋਜ਼ ਬਿਸਤਰਾ ਵਿਛਾਉਂਦਾ ਹੈ। ਅੱਜ ਬਿਸਤਰਾ ਵਿਛਾਉਂਦਿਆਂ ਕਿਤੇ ਦਰੀ ਵਿੱਚ ਵੱਟ ਰਹਿ ਗਿਆ। ਸਵੇਰੇ ਨੌਕਰ ਨੂੰ ਬੁਲਾਇਆ ਅਤੇ ਉਸ ਨੂੰ ਅਪਸ਼ਬਦ ਬੋਲਦਾ ਹੈ, ਕਹਿੰਦਾ ਹੈ, ਤੈਨੂੰ ਬਿਸਤਰਾ ਵਿਛਾਉਣ ਦੀ ਅਕਲ ਨਹੀਂ, ਅੱਜ ਦਰੀ ਵਿੱਚ ਵੱਟ ਰਹਿ ਗਿਆ ਤੇ ਮੈਂ ਸਾਰੀ ਰਾਤ ਮੰਜੇ ਦੇ ਉੱਪਰ ਪਾਸਾ ਮਾਰਦਾ ਰਿਹਾ। ਨੌਕਰ ਚੁੱਪ ਕਰ ਗਿਆ। ਬਾਬਾ ਜੀ ਕਹਿੰਦੇ ਹਨ ਕਿ ਉਹੀ ਜਵਾਨ ਜਿਹੜਾ ਚਾਦਰ ਦੀ ਦਰੀ ਦਾ ਵੱਟ ਨਹੀਂ ਸੀ ਸਹਾਰਦਾ, ਅੱਜ ਮੌਤ ਹੋਈ, ਉਸ ਲਈ ਕਬਰ ਪੁੱਟੀ ਗਈ। ਕਬਰ ਦੇ ਥੱਲੇ ਕੀਮਤੀ ਗਲੀਚੇ ਨਹੀਂ ਵਿਛਾਏ, ਸਿਰਹਾਣਾ ਨਹੀਂ ਟਿਕਾਇਆ, ਜ਼ਮੀਨ ਉੱਪਰ ਲਿਟਾ ਦਿੱਤਾ। ਸਰ੍ਹਾਣੇ ਕੇਵਲ ਇੱਟ ਰੱਖ ਦਿੱਤੀ ਤੇ ਉੱਪਰ ਮਿੱਟੀ ਦਾ ਭਾਰ ਪਾ ਦਿੱਤਾ। ਕਹਿਣ ਲੱਗੇ ਕਿ ਇਸ ਕਬਰ ਕੋਲੋਂ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ਤੇਰੇ ਥੱਲੇ ਜਵਾਨ ਲੰਬਾ ਪਿਆ ਹੈ, ਕਦੀ ਬਿਸਤਰੇ ਦਾ ਵੱਟ ਨਹੀਂ ਸੀ ਸਹਾਰਦਾ, ਅੱਜ ਤਾਂ ਜ਼ਮੀਨ ਵਿੱਚੋਂ ਕੀੜੇ ਨਿਕਲ ਕੇ ਇਸ ਦੇ ਮਾਸ ਨੂੰ ਚੂੰਡ ਚੂੰਡ ਕੇ ਖਾਣ ਲੱਗੇ ਹਨ। ਤੇ ਜਿਸ ਪਾਸੇ ਘਰ ਦੇ ਪਾ ਗਏ, ਸਦੀਆਂ ਬਾਅਦ ਵੀ ਇਸ ਦਾ ਪਿੰਜਰ ਉਸ ਪਾਸੇ ਪਿਆ ਹੋਵੇਗਾ। ਉਹਨਾਂ ਦੇ ਅਮੋਲਕ ਬਚਨ ਆਉਂਦਾ ਹੈ, ਉਹਨਾਂ ਦਾ ਅਮੋਲਕ ਬਚਨ ਆਉਂਦਾ ਹੈ, ਫਰੀਦਾ ਇੱਟ ਸਰ੍ਹਾਣੇ ਭੋਏ ਸਭਨ, ਕੀੜਾ ਲੜਿਓ ਮਾਸ, ਕੇਤਣਿਆ ਜੁਗ ਬਾਪਰੇ, ਇਕਤ ਪਿਆ ਪਾਸ। ਜ਼ਮਾਨਾ ਅੱਜ ਕਬਰ ਵਿੱਚੋਂ ਬੋਲ ਕੇ ਹੁੰਗਾਰਾ ਹੀ ਦੇ, ਕਾਹਦਾ ਮਾਣ ਕਰਦਾ ਹੈ? ਮੇਰੇ ਕੋਲੇ ਮਾਇਆ, ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ, ਇਹ ਪਿਆਰਿਆ ਇੱਥੇ ਹੀ ਰਹਿ ਜਾਣਗੀਆਂ। ਕਾਹਦਾ ਮਾਣ ਕਰਦਾ ਤੂੰ? ਇੱਥੇ ਹੀ ਰਹਿ ਜਾਣਾ ਹੈ ਸਭ ਕੁਝ। ਕਾਹਦਾ ਮਾਣ ਕਰਦਾ ਹੈ ਤੂੰ? ਕਦੀ ਤਨ ਉੱਪਰ ਮਿੱਟੀ ਵੀ ਨਹੀਂ ਸੀ ਲੱਗਣ ਦਿੰਦਾ। ਅੱਜ ਮੁੱਦਤਾਂ ਹੋ ਗਈਆਂ ਹਨ, ਕੀੜੇ ਖਾਂਦੇ ਪਏ ਹਨ। ਅੱਜ ਤੂੰ ਕਦੀ ਆਵਾਜ਼ ਨਹੀਂ ਦਿੱਤੀ। ਦੂਜਾ ਉਹਨਾਂ ਦਾ ਅਮੋਲਕ ਬਚਨ ਇੱਕ ਹੋਰ ਬਾਣੀ ਵਿੱਚੋਂ ਸਾਂਝਾ ਕਰਦਾ ਵਾਂ।
ਸਾਂਝਾ ਕਰ ਜਾਵਾਂ। ਵੈਸੇ ਮੈਂ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਆਧਾਰ ਬਣਾ ਲਵਾਂ। ਉਹਨਾਂ ਨੇ ਬਾਣੀ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਹੈ, ਜਿਹੜਾ ਮਰਗ ਵੇਲੇ ਅਸੀਂ ਪੜ੍ਹਦੇ ਹਾਂ। ਹਜੂਰ ਨੇ ਕਿਹਾ, 1 ਰੁਪਈਆ, ਦੂਜੀ ਜਵਾਨੀ ਤੇ ਤੀਜੇ ਬਗੀਚੇ ਵਿੱਚ ਖਿੜੇ ਹੋਏ ਫੁੱਲ, ਇਹਨਾਂ ਦੀ ਖੇਡ ਸਿਰਫ 4 ਦਿਨਾਂ ਦੀ ਹੈ। ਪਰ ਉਸ ਦੇ ਵਿੱਚ ਜਵਾਨ ਨੂੰ ਹਲੂਣਾ ਦਿੱਤਾ। ਅਸੀਂ ਸਿਰਫ ਇੱਕ ਤੁਕ ਪੜ੍ਹਦੇ ਹਾਂ, ਸੱਜਣ ਮੇਰੇ ਰੰਗੁਲੇ, ਇਹ ਇਕੱਲੇ ਜਾ ਚੁੱਕਿਆ। ਇਹ ਇਕੱਲੇ ਜਾ ਚੁੱਕਿਆ ਲਈ ਨਹੀਂ, ਜਿਉਂਦਿਆਂ ਲਈ ਵੀ ਤੁਕ ਹੈ ਕਿ ਜਿਹੜੇ ਜਵਾਨ ਕਿਸੇ ਦੇ ਭੋਗ ਵਿੱਚ ਇਹ ਸ਼ਬਦ ਸੁਣਦੇ ਹਨ, ਉਹ ਸੁਚੇਤ ਹੋਣ। ਹਜੂਰ ਨੇ ਕਿਹਾ, ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ। ਇੱਕ ਧਨ, ਦੂਜਾ ਜਵਾਨੀ ਤੇ ਤੀਸਰਾ ਫੁੱਲ। ਪੱਬਨ ਕੇਰੇ ਪੱਤ ਜਿਉ ਢਲ ਢੁੱਲ ਜੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾ ਹੁੱਲਾ, ਦਿਨ ਥੋਰੜੇ ਥੱਕੇ ਭਇਆ ਪੁਰਾਣਾ ਚੋਲਾ। ਰਹਾਉ ਤੇ ਵਿਸਰਾਮ ਦੇ ਕੇ ਮੇਰੇ ਸਤਿਗੁਰੂ ਕਹਿੰਦੇ, ਪੁਰਾਣਾ ਚੋਲਾ ਜਵਾਨੀ ਤੋਂ ਬਾਅਦ ਹੋਣਾ ਹੈ, ਬੰਦਗੀ ਕਰ ਲੈ, ਬੰਦਗੀ ਕਰ ਲੈ, ਕਿਉਂਕਿ ਤੇਰਾ ਸਰੀਰ ਚੋਲਾ ਜਵਾਨੀ ਤੋਂ ਬਾਅਦ ਛਿੱਜਣਾ ਹੈ। ਇਸ ਦਾ ਮਤਲਬ ਅਗਲਾ ਪੜਾਅ ਬੁਢੇਪਾ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ ਕਿਸ ਜਨਮ ਕੀਤੀ ਕਿ ਮਨੁੱਖਾ ਜੀਵਨ ਮਿਲ ਗਿਆ। ਹਜੂਰ ਨੇ ਕਿਹਾ, ਜੇ ਤੂੰ ਗੁਰੂ ਦੀ ਸੇਵਾ ਤੇ ਪਰਮਾਤਮਾ ਦੀ ਭਗਤੀ ਕਰੇਗਾ ਤਾਂ ਸਮਝੇਗਾ ਸੱਚਮੁੱਚ ਤੂੰ ਬੰਦਾ ਹੈ। ਜੇਕਰ ਤੂੰ ਉਸ ਮਾਲਕ ਦੀ ਬੰਦਗੀ ਨਹੀਂ ਕਰਦਾ, ਪਰਮਾਤਮਾ ਦੀ, ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਜੇਕਰ ਤੂੰ ਪਰਮਾਤਮਾ ਦੀ ਭਗਤੀ ਕਰੇਗਾ ਤਾਂ ਸਮਝੇਗਾ ਸੱਚਮੁੱਚ ਤੂੰ ਬੰਦਾ ਹੈ। ਜੇ ਤੂੰ ਗੁਰੂ ਦੀ ਸੇਵਾ ਤੇ ਭਗਤੀ ਨਹੀਂ, ਫਿਰ ਇਸ ਦੇਹੀ ਦਾ ਕੋਈ ਲਾਭ ਨਹੀਂ। ਗੱਜ ਕੇ ਆਖੋ ਸਤਨਾਮ। ਲਾਭ ਨਹੀਂ। ਆਮ ਤੌਰ ਤੇ ਅਸੀਂ ਭਗਤੀ ਦੀ ਗੱਲ ਜਵਾਨੀ ਵਿੱਚ ਸੁਣਨ ਲਈ ਤਿਆਰ ਨਹੀਂ। ਤੇ ਪਿਆਰਿਓ, ਕਿਸੇ ਨੂੰ ਕਹਿ ਦਈਏ ਅੰਮ੍ਰਿਤ ਛਕ ਲਾ, ਕਹਿਣਗੇ ਵੱਡੇ ਹੋ ਕੇ ਅੰਮ੍ਰਿਤ ਛਕਾਂਗੇ, ਸਮਾਂ ਪਿਆ ਹੈ। ਪਿਆਰਿਓ, ਇਹ ਨਹੀਂ ਪਤਾ, ਮਹਾਰਾਜ ਕਹਿੰਦੇ ਸਾਹ ਆਵੇ ਕਿ ਨਾ ਆਵੇ RAM, ਕਹਿੰਦੇ ਤੇਰਾ ਸਰੀਰ ਤਾਂ ਕਬਰ ਦੇ ਵਿੱਚ ਫਿਰਦਾ, ਤੂੰ ਕਹਿੰਦਾ ਅੰਮ੍ਰਿਤ ਫੇਰ ਛਕਾਂਗੇ, ਕੋਈ ਪਤਾ ਨਹੀਂ ਸਾਹ ਆਵੇ ਕਿ ਨਾ ਆਵੇ RAM, ਕਿਹੜੇ ਮੋੜ ਤੇ ਮੁੱਕ ਜਾਣਾ ਹੈ।
ਤੈਨੂੰ ਸਮਾਂ ਦਿੱਤਾ ਪ੍ਰਮਾਤਮਾ ਨੇ, ਕਹਿੰਦੇ ਬਚਪਨ, ਜਵਾਨੀ ਤੇ ਹੁਣ ਬੁਢੇਪਾ ਆ ਗਿਆ, ਤੇ ਤੂੰ ਹਜੇ ਵੀ ਨਹੀਂ ਵਿਚਰਦਾ, ਹਜੇ ਵੀ ਅੰਮ੍ਰਿਤ ਨਹੀਂ ਛਕਦਾ, ਗੁਰੂ ਵਾਲਾ ਨਹੀਂ ਬਣਦਾ, ਤੇ ਕਦੋਂ ਬਣੇਗਾ? ਤਿੰਨ ਪੜਾਅ, ਤੀਜਾ ਪੜਾਅ ਆ ਚੁੱਕਿਆ, ਦੋ ਲੰਘ ਗਏ। ਕਿਉਂਕਿ ਜੇ ਤੁਸੀਂ ਆਪ ਨਹੀਂ ਅੰਮ੍ਰਿਤ ਛਕਦੇ ਤੇ ਬੱਚੇ ਅੰਮ੍ਰਿਤ ਕਿੱਥੋਂ ਛਕਣਗੇ? ਜੇ ਆਪ ਅੰਮ੍ਰਿਤ ਛਕੋਗੇ ਤੇ ਬੱਚੇ ਵੀ ਅੰਮ੍ਰਿਤ ਛਕਣਗੇ। ਮਾਂ ਕੋਈ ਕੰਮ ਕਰਦੀ ਹੈ ਤੇ ਬੱਚਾ ਦੇਖਦਾ ਹੈ ਮੇਰੀ ਮਾਂ ਆਹ ਕੰਮ ਕਰਦੀ ਹੈ, ਤੇ ਬੱਚਾ ਵੀ ਉਹੀ ਕੰਮ ਕਰਦਾ ਹੈ, ਕਿਉਂਕਿ ਬਚਪਨ ਹੈ। ਤੇ ਪਿਆਰਿਓ, ਜੇਕਰ ਸੋਚੀ ਜਾਈਏ, ਜਵਾਨੀ, ਬਚਪਨ ਜਵਾਨੀ ਹੈ ਜੀ। ਤੇ ਪਿਆਰਿਓ, ਹੁਣ ਤਾਂ ਅਵਸਥਾ ਬੁਢੇਪੇ ਵਿੱਚ ਆ ਗਈ। ਜੇ ਹੁਣ ਨਹੀਂ ਅੰਮ੍ਰਿਤ ਛਕੋਗੇ ਤਾਂ ਪਿਆਰਿਓ ਫਿਰ ਪਛਤਾਓਗੇ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ ਬੁਢੇਪਾ ਆਉਂਦਾ ਹੈ। ਗੁਰੂ ਸਾਹਿਬ ਜੀ ਦੀ ਬਾਣੀ ਮੁਤਾਬਕ ਇਹ ਤੀਸਰਾ ਪੜਾਅ ਹੈ। ਬਾਣੀ ਕਹਿ ਰਹੀ ਆ, ਜੋ ਬਾਣੀ ਵਿੱਚ ਲਿਖਿਆ, ਰੁੱਖਾਂ ਦੇ ਪੱਤਿਆਂ ਵੱਲ ਝਾਤੀ ਮਾਰੋ, ਜਿਸ ਦਿਨ ਇਹਨਾਂ ਦੀਆਂ ਕਰੂੰਬੜਾਂ ਨਿਕਲੀਆਂ, ਉਸ ਦਿਨ ਇਹਨਾਂ ਦਾ ਬਚਪਨ ਸੀ। ਜਦੋਂ ਥੋੜ੍ਹਾ ਜਿਹਾ ਇਹਨਾਂ ਦਾ ਵਿਕਾਸ ਹੋਇਆ, ਇਹ ਐਨੇ ਹਰੇ ਬਣ ਗਏ ਕਿ ਇਹਨਾਂ ਦਾ ਜੋਬਨ ਸਿਖਰ ਤੇ ਸੀ। ਪਰ ਜਦੋਂ ਥੋੜ੍ਹੀ ਜਿਹੀ ਸੀਤ ਸ਼ੁਰੂ ਹੋਈ, ਹਵਾ ਚੱਲੀ, ਤਾਂ ਇਹਨਾਂ ਪੱਤਿਆਂ ਵੱਲ ਝਾਤੀ ਮਾਰ ਕੇ ਦੇਖੇ, ਝਾਤੀ ਮਾਰ ਕੇ ਦੇਖੋ, ਜਿਹੜੇ 5-6 ਮਹੀਨੇ ਪਹਿਲਾਂ ਅੱਤ ਦੇ ਸਿਖਰ ਤੇ ਸਨ, ਇਹਨਾਂ ਦਾ ਰੰਗ ਪੀਲਾ ਪੈ ਗਿਆ। ਤੇ ਪੀਲਾ ਰੰਗ ਇਹ ਕਹਿ ਰਿਹਾ ਸੀ ਕਿ ਬਸ 2-4 ਦਿਨਾਂ ਤੋਂ ਬਾਅਦ ਇਸਨੇ ਟਾਹਣੀ ਤੋਂ ਟੁੱਟ ਜਾਣਾ ਹੈ। ਇੱਕ ਪੱਤਾ ਤੇ ਇੱਕ ਬੰਦੇ ਦੇ ਸਰੀਰ, ਇਹ ਦੋਨੋਂ ਇੱਕੋ ਜਿਹੇ ਹਨ। ਕਰੂੰਬੜਾਂ ਅੱਤ ਦੀਆਂ ਕੋਮਲ ਹਨ, ਬਚਪਨ ਹਰ ਇੱਕ ਨੂੰ ਚੰਗਾ ਲੱਗਦਾ ਹੈ। ਦੁਸ਼ਮਣ ਦਾ ਬੱਚਾ ਦੇਖ ਕੇ ਵੀ ਚੁੱਕਣ ਨੂੰ ਦਿਲ ਕਰਦਾ ਹੈ। ਜਵਾਨੀ ਬੰਦੇ ਦਾ ਸਿਖਰ ਤੇ, ਯਾਦ ਰੱਖਿਓ, ਜਿਸ ਦਿਨ ਕੇਸਾਂ ਦਾ ਰੰਗ ਚਿੱਟਾ ਹੋਣ ਲੱਗ ਪਵੇ, ਉਸ ਦਿਨ ਪੱਤਾ ਪੀਲਾ ਪੈਣ ਲੱਗ ਪਿਆ। ਗੱਜ ਕੇ ਆਖੋ ਸਤਨਾਮ। ਪੀਲਾ ਪੈਣ ਲੱਗ ਪਿਆ। ਤੇ ਪਿਆਰਿਓ, ਪਰਮਾਤਮਾ ਨੇ ਕੇਸ ਦਿੱਤੇ, ਜਦੋਂ ਚਿੱਟੇ ਹੋ ਜਾਂਦੇ ਨੇ ਹਨ ਤੇ ਫਿਰ ਆਪਾਂ ਉਹਨਾਂ ਨੂੰ ਕਾਲੇ ਕਰਦੇ ਹਾਂ। ਉਹ ਪਿਆਰਿਓ, ਕਾਲੇ ਕਿੰਨਾ ਚਿਰ ਕਰੋਗੇ ਕਾਲੇ? ਕਿੰਨਾ ਚਿਰ ਤੁਸੀਂ ਵਾਲਾਂ ਨੂੰ ਕਾਲੇ ਕਰੋਗੇ? ਇਹ ਤਾਂ ਇੱਕ ਦਿਨ ਚਿੱਟੇ ਹੋਣੇ ਹੀ ਆ।
ਮਰਨ ਵੇਲੇ ਵੀ ਤੇਰੇ ਵਾਲ ਚਿੱਟੇ ਹੀ ਰਹਿਣੇ ਆ। ਤੇ ਪਿਆਰਿਓ, ਜਦੋਂ ਪਰਮਾਤਮਾ ਨੇ ਆਪਾਂ ਨੂੰ ਇਹ ਕੇਸ ਦਿੱਤੇ ਹਨ ਕਾਲੇ, ਕਿਉਂਕਿ ਜਿਸ ਤਰ੍ਹਾਂ ਬਚਪਨ ਹੈ, ਜਵਾਨੀ ਹੈ, ਇਹ ਵੀ ਤਿੰਨ ਸਿਖਰਾਂ ਵਿੱਚ ਬਦਲਦੀ ਹੈ। ਤੇ ਪਿਆਰਿਓ, ਤਾਂ ਵਾਲ ਤਾਂ ਚਿੱਟੇ ਹੋਣੇ ਹੀ ਆ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਜਿਸ ਦਿਨ ਕੇਸਾਂ ਦਾ ਰੰਗ ਚਿੱਟਾ ਹੋਣ ਲੱਗ ਪਵੇ, ਉਸ ਦਿਨ ਪੱਤਾ ਪੀਲਾ ਪੈਣ ਲੱਗ ਪਿਆ ਹੈ। ਤੇ ਜਿੰਨਾ ਮਰਜ਼ੀ ਰੰਗ ਲਓ, ਚੇਤੇ ਰੱਖਿਓ, ਪੱਤੇ ਰੰਗਣ ਦੇ ਨਾਲ ਕਦੀ ਟਾਹਣੀ ਨਾਲ ਜੁੜੇ ਨਹੀਂ ਰਹਿੰਦੇ। ਗੱਜ ਕੇ ਆਖੋ ਸਤਨਾਮ, ਜੁੜੇ ਨਹੀਂ ਰਹਿੰਦੇ। ਬਾਬਾ ਜੀ ਦੇ ਬਚਨ ਕਿਹਾ, ਕਹਿੰਦੇ, ਫਰੀਦਾ ਰੁੱਤ ਫਿਰੀ ਬਿਨ ਕੰਬਿਆਂ, ਪੱਤ ਝੜੇ ਝੜ ਪਾਹੇ, ਚਾਰੇ ਕੁੰਡਾਂ ਢੂੰਡੀਆਂ, ਅਰਹਿਣ ਕਿਥਾਊ ਨਾਹੀ। ਇੱਥੇ ਪੱਤੇ ਤੇ ਵੀ ਬੁਢੇਪਾ ਅਤੇ ਬਚਪਨ ਤੇ ਵੀ ਬੁਢੇਪਾ ਆ ਗਿਆ। ਦੂਜੀ ਬੇਨਤੀ, 2 ਮਹੀਨੇ ਪਹਿਲਾਂ ਕਣਕ ਬੀਜੀ। ਜਦੋਂ ਬੀਜੀ ਹੈ, ਉਦੋਂ ਕਣਕ ਨੂੰ ਇੱਕ ਆਸ ਹੈ ਕਿ ਅਜੇ ਮੇਰੇ ਤੇ ਜੋਬਨ ਆਉਣਾ ਹੈ, ਇਸਨੇ ਡੱਡਰੀ ਬਣਨਾ ਹੈ। ਜਿਹੜੀ ਕਣਕ ਡੱਡਰੀ ਹੋ ਜਾਏ, ਉਸ ਨੂੰ ਚੇਤ ਦੇ ਮਹੀਨੇ ਵਿੱਚ ਆਸ ਹੈ ਕਿ ਅਜੇ ਮੈਂ ਪੱਕਣਾ ਹੈ। ਹੁਣ ਪੱਕੀ ਹੋਈ ਕਣਕ ਨੂੰ ਸਿਰਫ ਇੱਕੋ ਆਸ ਹੈ ਕਿ ਅੱਜ ਜਾਂ ਕੱਲ੍ਹ ਦਾਤਰੀ ਜਾਂ ਕੰਪੈਨ ਦੇ ਆਉਣੀ ਹੈ, ਮੈਂ ਸਦਾ ਨਹੀਂ ਰਹਿਣਾ, ਮੈਂ ਸਦਾ ਨਹੀਂ ਖਿੜੀ ਰਹਿਣਾ। ਜੇ ਉਸਨੇ ਕੱਟਿਆ ਤਾਂ ਸਮੇਂ ਨੇ ਖੁਦ ਮੈਨੂੰ ਧਰਤੀ ਉੱਪਰ ਸੁੱਟ ਦੇਣਾ ਹੈ। ਗੱਜ ਕੇ ਆਖੋ ਸਤਨਾਮ, ਸੁੱਟ ਦੇਣਾ ਹੈ। ਫਸਲ ਦੀਆਂ ਤਿੰਨ ਅਵਸਥਾਵਾਂ ਹਨ। ਗੁਰੂ ਜੀ ਬਾਣੀ ਵਿੱਚ ਕਿਹਾ ਹੈ, ਹਰੀ ਨਾਈ ਨਹਿ ਡੱਡਰੀ ਪੱਕੀ ਵੱਢਣਹਾਰ, ਲੈ ਲੈ ਦਾਤ ਪਹੁਤਿਆ ਲਾਵੇ ਕਰਚਿਆਰ। ਜਾਂ ਹੋਵਾ ਹੁਕਮ ਕਿਰਸਾਨ ਦਾ, ਤਾਂ ਲੁਣ ਮਿਲਿਆ ਕੇਥਾਰ। ਇਸੇ ਤਰ੍ਹਾਂ ਮਿਨਿਆ ਖੇਤਾਰ। ਹਜੂਰ ਨੇ ਬਾਣੀ ਵਿੱਚ ਬਚਨ ਕਿਹਾ, ਦੇਖ ਫਰੀਦਾ ਜੇਥੀਆ ਦਾੜ੍ਹੀ ਹੋਈ ਭੂਰ। ਪਿਛਲੇ ਦਿਨੀਂ ਮੈਂ ਇੱਕ ਸਿਆਣੇ ਮੁਸਲਮਾਨ ਲਿਖਾਰੀ ਦੀ ਕਿਤਾਬ ਪੜ੍ਹੀ। ਪਿਛਲੇ ਦਿਨੀਂ ਮੈਂ ਇੱਕ ਸਿਆਣੇ ਮੁਸਲਮਾਨ ਲਿਖਾਰੀ ਦੀ ਕਿਤਾਬ ਪੜ੍ਹੀ। ਉਸ ਦੇ ਵਿੱਚ ਉਸਨੇ ਇੱਕ ਫਕੀਰ ਦੀ ਉਦਾਹਰਣ ਦਿੱਤੀ। ਉਹ ਕਹਿੰਦਾ ਹੈ, ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਣ ਵਾਲਾ ਇੱਕ ਸੱਜਣ, ਜਿਸ ਤੇ ਰੱਬ ਨੇ ਕਿਰਪਾ ਕੀਤੀ, ਉਸ ਨੂੰ ਕਿਤੇ ਅੰਦਰ ਦੀ ਚੇਟਕ ਲਾ ਦਿੱਤੀ, ਬੰਦਗੀ ਵੱਲ ਲਾ ਦਿੱਤਾ। ਉਸਨੇ ਇੱਕ ਨੌਕਰ ਰੱਖਿਆ। ਉਸ ਨੌਕਰ ਦਾ ਕੰਮ ਨਹੀਂ ਸੀ ਕਿ ਉਸ ਦੇ ਘਰ ਦਾ ਕੋਈ ਹੋਰ ਕੰਮ ਕਰਨਾ।
ਉਸ ਨੌਕਰ ਦਾ ਸਿਰਫ ਇੰਨਾ ਕੰਮ ਸੀ ਕਿ ਜਦੋਂ ਉਹ ਕਿਤੇ ਚਾਰ ਬੰਦਿਆਂ ਵਿੱਚ ਹੱਸਦਾ ਹੋਵੇ, ਚਾਰ ਬੰਦਿਆਂ ਵਿੱਚ ਕੋਈ ਗੱਲ ਕਰਦਾ ਹੋਵੇ, ਤਾਂ ਨੌਕਰ ਦੀ ਡਿਊਟੀ ਸੀ ਕਿ ਤੂੰ ਮੈਨੂੰ ਇੱਕ ਗੱਲ ਚੇਤੇ ਕਰਾਉਣੀ ਹੈ। ਕੀ? ਕਿ ਮੌਤ ਆਉਣ ਵਾਲੀ ਹੈ। ਨੌਕਰ ਦਾ ਕੰਮ ਸੀ ਗੱਲ ਗੱਲ ਵਿੱਚ ਉਸ ਨੂੰ ਮੌਤ ਚੇਤੇ ਕਰਾਉਣੀ। ਉਸਨੇ ਕੰਮ ਸ਼ੁਰੂ ਕਰ ਦਿੱਤਾ। ਜੇ ਕਿਤੇ ਉਸਨੇ ਹੱਸਣ ਲੱਗਣਾ ਤੇ ਨਾਲ ਹੀ ਉਸਨੇ ਕੰਨ ਵਿੱਚ ਕਹਿ ਦੇਣਾ ਕਿ ਮੌਤ ਆਉਣ ਵਾਲੀ ਹੈ। ਉਸਨੇ ਕਿਤੇ ਚੰਚਲਤਾ ਦੀਆਂ ਗੱਲਾਂ ਕਰਨੀਆਂ ਤਾਂ ਉਸਨੇ ਕਹਿਣਾ, ਜਨਾਜ਼ਾ ਉੱਠਣ ਵਾਲਾ ਹੈ। ਜੇ ਕਿਤੇ ਜੀਭ ਦਾ ਸਵਾਦ ਵਿੱਚ ਪੈਣਾ ਤਾਂ ਉਸਨੇ ਇੱਕੋ ਗੱਲ ਕਹਿਣੀ ਕਿ ਤੁਹਾਨੂੰ ਚੇਤਾ ਨਹੀਂ, ਅਗਲਾ ਦਿਨ ਆ ਗਿਆ। ਇੱਕੋ ਦਮ ਉਸਨੇ ਹੱਸਦੇ ਨੇ ਗੰਭੀਰ ਹੋ ਜਾਣਾ, ਗੱਲਾਂ ਕਰਦੇ ਨੇ ਸ਼ਾਂਤ ਹੋ ਜਾਣਾ। ਅੱਜ ਉਸ ਨੌਜਵਾਨ ਨੇ ਦੇਖਿਆ, ਮੂੰਹ ਧੋਤਾ, ਦਰਪਣ ਵਿੱਚ ਆਪਣਾ ਚਿਹਰਾ ਦੇਖ ਲਿਆ। ਨੌਕਰ ਆਇਆ ਤੇ ਉਸਨੇ ਆਉਂਦਿਆਂ ਸਾਰ ਉਸ ਨੂੰ ਕਿਹਾ ਕਿ ਜਾ, ਅੱਜ ਤੋਂ ਬਾਅਦ ਤੇਰੀ ਛੁੱਟੀ ਆ, ਤੇਰਾ ਕੰਮ ਖਤਮ। ਮੈਂ ਤੈਨੂੰ ਮਹੀਨੇ ਦੀ ਤਨਖਾਹ ਪਹਿਲਾਂ ਹੀ ਦੇ ਦਿੰਦਾ ਹਾਂ। ਮੈਂ ਤੈਨੂੰ ਇਸ ਕਰਕੇ ਰੱਖਿਆ ਸੀ ਕਿ ਮੌਤ ਚੇਤੇ ਕਰਾਈ। ਗੱਜ ਕੇ ਆਖੋ ਸਤਨਾਮ। ਮੌਤ ਚੇਤੇ ਕਰਾਈ, ਜਨਾਜ਼ਾ ਤੇ ਕਬਰ ਚੇਤੇ ਕਰਾਈ, ਪਰ ਅੱਜ ਮੈਂ ਸੀਸੇ ਵਿੱਚ ਦੇਖਿਆ ਕਿ ਮੇਰੀ ਦਾੜ੍ਹੀ ਦੇ ਵਾਲ ਚਿੱਟੇ ਦਿਸਣ ਲੱਗ ਪਏ ਹਨ। ਇਸ ਲਈ ਹੁਣ ਤੂੰ ਜਾ, ਹੁਣ ਮੈਨੂੰ ਮੇਰਾ ਚਿਹਰਾ ਹੀ ਚੇਤੇ ਕਰਾਉਣ ਲੱਗ ਪਿਆ ਹੈ। ਦੇਖੋ ਪਿਆਰਿਓ, ਇੱਕ ਇਨਸਾਨ ਨੇ ਉਦਾਹਰਣ ਦਿੱਤੀ ਹੈ ਕਿ ਮੌਤ ਕਦੋਂ ਆ ਸਕਦੀ ਹੈ। ਉਹਨੇ ਆਖਿਆ, ਹੁਣ ਮੇਰੇ ਦਾੜ੍ਹੀ ਦੇ ਵਾਲ ਚਿੱਟੇ ਆਉਣ ਲੱਗ ਪਏ, ਬਸ ਹੁਣ ਮੈਨੂੰ ਮੌਤ ਚੇਤੇ ਆਉਣ ਲੱਗ ਪਈ। ਹੁਣ ਮੈਨੂੰ ਮੇਰਾ ਚਿਹਰਾ ਹੀ ਚੇਤੇ ਕਰਾਉਣ ਲੱਗ ਪਿਆ ਕਿ ਮੌਤ ਆਉਣ ਵਾਲੀ ਹੈ। ਗੱਜ ਕੇ ਆਖੋ ਸਤਨਾਮ। ਮੌਤ ਚੇਤੇ ਆਉਣ ਵਾਲੀ ਹੈ। ਯਾਦ ਰੱਖੋ, ਜਿਵੇਂ ਪੱਤਿਆਂ ਦਾ ਰੰਗ ਤਬਦੀਲ ਹੁੰਦਾ ਹੈ ਤਾਂ ਬੁਢੇਪੇ ਵਿੱਚ ਤਨ ਦਾ ਰੰਗ ਵੀ ਤਬਦੀਲ ਹੁੰਦਾ ਹੈ। ਚਮੜੀ ਅੰਦਰ ਬੜੀ ਵੱਡੀ ਤਬਦੀਲੀ ਆਉਂਦੀ ਹੈ ਤੇ ਹਜ਼ੂਰ ਨੇ ਬਾਣੀ ਵਿੱਚ ਬੁਢੇਪੇ ਦਾ ਦੁੱਖ ਦੱਸਿਆ ਹੈ। ਜਿਹੜੀਆਂ ਗੱਲਾਂ ਜਵਾਨੀ ਦੀਆਂ ਹਨ, ਉਹ ਬੁਢੇਪੇ ਵਿੱਚ ਨਹੀਂ ਹਨ। ਹਜ਼ੂਰ ਨੇ ਬਾਣੀ ਵਿੱਚ ਇੱਕ ਸ਼ਬਦ ਕਿਹਾ, ਬਾਬਾ ਫਰੀਦ ਸਾਹਿਬ ਜੀ ਦੇ ਬਚਨ ਅਸੀਂ ਲੈ ਲਈਏ। ਉਹ ਕਹਿੰਦੇ ਹਨ ਕਿ ਜਿਹੜੀਆਂ ਅੱਖਾਂ ਅੱਜ ਕਿੰਨੀਆਂ ਚੰਗੀਆਂ ਲੱਗਦੀਆਂ ਹਨ, ਚਾਰ ਚੁਫੇਰੇ ਹਰ ਇੱਕ ਨੂੰ ਦੇਖਦੀਆਂ ਹਨ, ਅੱਜ ਉਹਨਾਂ ਅੱਖਾਂ ਦੇ ਵਿੱਚ ਪਾਣੀ ਨਹੀਂ ਰੁਕਦਾ ਪਿਆ। ਜਿਨ੍ਹਾਂ ਹੱਥਾਂ ਵਿੱਚ ਬੜੀ ਤਾਕਤ ਸੀ, ਅੱਜ ਉਹਨਾਂ ਹੱਥਾਂ ਵਿੱਚ ਬਲ ਨਹੀਂ, ਹੱਥ ਕੰਬਣ ਲੱਗ ਪਏ। ਜਿਹੜੇ ਪੈਰ ਅੱਗੇ ਦੌੜਦੇ ਸਨ, ਅੱਜ ਉਹ ਪੈਰਾਂ ਵਿੱਚ ਤਾਕਤ ਨਹੀਂ ਰਹੀ। ਉਹਨਾਂ ਨੇ ਪਹਿਲਾ ਬਚਨ ਕਿਹਾ, ਫਰੀਦਾ ਕੀ ਦੇਖ ਪਤੀਨੀਆਂ, ਸੁਨ ਸੁਨ ਰੀਨੇ ਕੰਨ, ਸਾਖ ਪਕੰਦੀ ਆਈਆ, ਹੋਰ ਕਰੇ ਦੀ ਬੰਨ। ਕਹਿੰਦੇ ਹਨ, ਫਲ ਪੱਕ ਚੁੱਕਾ ਹੈ, ਪੱਕੇ ਹੋਏ ਫਲ ਦਾ ਰੰਗ ਹੀ ਹੋਰ ਹੋ ਜਾਂਦਾ ਹੈ। ਅੱਜ ਉਹ ਘੜੀ ਆ ਗਈ, ਕਦੀ ਮੈਂ ਆਪ ਉੱਠਦਾ ਸਾਂ ਤੇ ਕੁੱਜੇ ਵਿੱਚ ਪਾਣੀ ਲੈ ਕੇ ਉਜੂ ਕਰਨਾ ਤੇ ਨਮਾਜ਼ ਵਿੱਚ ਰੱਬ ਦੀ ਇਬਾਦਤ ਵਿੱਚ ਜੁੜਦਾ ਸਾਂ। ਪਰ ਹੈਰਾਨਗੀ ਦੀ ਗੱਲ ਹੈ ਕਿ ਅੱਜ ਮੇਰੇ ਸਿਰਹਾਣੇ ਪਾਣੀ ਦਾ ਕੁੱਜਾ ਭਰ ਕੇ ਰੱਖਿਆ ਹੈ ਤੇ ਆਵਾਜ਼ ਮਾਰ ਕੇ ਕਹਿੰਦਾ ਹੈ ਕਿ ਨਮਾਜ਼ ਦਾ ਵੇਲਾ ਹੋ ਗਿਆ, ਕੋਈ ਉਜੂ ਕਰਾ ਦਿਓ। ਤਾਂ ਕਹਿੰਦੇ ਹਨ, ਬਾਬਾ, ਤੇਰੇ ਸਿਰਹਾਣੇ ਪਾਣੀ ਦਾ ਕੁੱਜਾ ਭਰ ਕੇ ਰੱਖਿਆ ਹੈ, ਕੁੱਜਾ ਮੈਨੂੰ ਦਿਸਦਾ ਪਿਆ ਹੈ ਤੇ ਕੁਝ ਦੂਰੀ ਤੇ ਪਿਆ ਹੈ, ਪਰ ਪੈਰਾਂ ਵਿੱਚ ਸੱਤਿਆ ਨਹੀਂ ਉੱਠਣ ਦੀ। ਕਹਿੰਦੇ ਹਨ, ਬਸ ਉਸ ਕੁੱਜੇ ਨੂੰ ਦੇਖ ਕੇ ਮੈਨੂੰ ਉਹ ਦਿਨ ਚੇਤੇ ਆ ਜਾਂਦਾ ਹੈ ਜਿਸ ਦਿਨ ਕਈ ਕਈ ਮੀਲ ਮੈਂ ਇੱਕੋ ਸਾਹ ਭੱਜਿਆ ਜਾਂਦਾ ਸੀ। ਜਵਾਨੀ ਵਿੱਚ ਮੀਲਾਂ ਦਾ ਸਫ਼ਰ ਕਰਨ ਵਾਲਿਆ ਅੱਜ 4 ਫੁੱਟ ਪਿਆ ਹੋਇਆ ਕੁੱਜਾ ਵੀ ਸੈਂਕੜੇ ਮੀਲਾਂ ਦੂਰ ਦਿਸਦਾ ਹੈ। ਗੁਰੂ ਜੀ ਨੇ ਕਿਹਾ, ਫਰੀਦਾ, ਇੰਨੀ ਨਿੱਕੀ ਜੰਘੀਐ ਥਲ ਡੂੰਗਰ ਭਵਿਓ ਮੈਂ। ਇਸੇ ਤਰ੍ਹਾਂ ਇੱਕ ਚੀਜ਼ ਅਜਿਹੀ ਹੈ ਜਿਹੜੀ ਬੰਦੇ ਦੇ ਅੰਦਰ ਬੜੀ ਪਰਬਲ ਹੈ। ਇੱਕ ਭਾਵ ਅਰਥ ਸਿਮਰਤ ਗ੍ਰੰਥ ਹੈ ਵਿਧਾਨ ਦਾ, ਉਸ ਦੇ ਵਿੱਚ ਇੱਕ ਬੜਾ ਪਿਆਰਾ ਕਵਿਤ ਹੈ। ਉਹ ਕਹਿੰਦੇ ਹਨ, ਬੰਦੇ ਦਾ ਸਰੀਰ ਬੁਢੇਪੇ ਵਿੱਚ ਚਲਾ ਜਾਂਦਾ ਹੈ, ਕੇਸ ਚਿੱਟੇ ਹੋ ਜਾਂਦੇ ਹਨ, ਕਰੋੜਾਂ ਵਿੱਚੋਂ ਇੱਕ ਅੱਧਾ ਹੈ ਜਿਸ ਦੇ ਕੇਸਾਂ ਦੇ ਚਿੱਟੇ ਹੋਣ ਨਾਲ, ਬੁਢੇਪੇ ਦੇ ਆਉਣ ਨਾਲ ਅੰਦਰੋਂ ਮਨ ਚਿੱਟਾ ਹੋ ਜਾਏ। ਨਹੀਂ ਤਾਂ ਅਕਸਰ ਬੰਦੇ ਦੇ ਕੇਸ ਚਿੱਟੇ ਹੋ ਜਾਂਦੇ ਹਨ, ਪਰ ਮਨ ਕਾਲੇ ਦਾ ਕਾਲਾ ਹੀ ਰਹਿੰਦਾ ਹੈ। ਪਰ ਕਹਿੰਦੇ ਹਨ ਕਿ ਹਕੀਕਤ ਵਿੱਚ ਦੇਖੋ ਤਾਂ ਇਸ ਦੇ ਇੰਦਰੇ ਜਵਾਬ ਦੇ ਗਏ ਹਨ, ਪਰ ਅਜੇ ਵੀ ਵਾਸਨਾ ਦੀ ਮਧਾਣੀ ਪਾਈ ਫਿਰਦਾ ਹੈ। ਰੱਬ ਮਿਹਰ ਕਰੇ, ਕਿਸੇ ਨੂੰ ਸ਼ਬਦ ਦਾ ਰਸ ਦੇ ਦੇਵੇ ਤੇ ਜਵਾਨੀ ਵਿੱਚ ਬਿਰਧ ਬਣ ਜਾਏ। ਤਨ ਦਾ ਬਲ ਬਿਲਕੁਲ ਸਾਥ ਛੱਡ ਗਿਆ, ਜਿਹੜੇ ਬਾਲ ਬਰੇਸ ਵਿੱਚ ਅੰਦਰ ਸਨ, ਉਹ ਵੀ ਹਾਰ ਗਏ।
ਬਜ਼ੁਰਗ ਬੈਠਾ ਹੁੰਦਾ ਹੈ, ਫਲਾਣਾ ਵੀ ਤੁਰ ਗਿਆ, ਫਲਾਣਾ ਵੀ ਤੁਰ ਗਿਆ, ਇਹ ਤਰਲਾ ਮਾਰ ਕੇ ਰੋਂਦਾ ਹੈ, ਹੁਣ ਤਾਂ ਮੈਂ ਇਕੱਲਾ ਰਹਿ ਗਿਆ। ਅਸਲ ਵਿੱਚ ਉਸ ਦੇ ਅੰਦਰ ਭੈ ਨਹੀਂ ਕਿ ਮੈਂ ਇਸ ਰਸਤੇ ਜਾਣਾ ਹੈ। ਜਿਹੜੇ ਜਵਾਨੀ ਵੇਲੇ ਦੇ ਮਿੱਤਰ ਸਨ, ਦੋਸਤ ਸਨ, ਅੱਜ ਸਾਰੇ ਸਾਥ ਛੱਡ ਗਏ। ਪਰ ਹਾਂ, ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਜਿੰਨੇ ਮਰਜ਼ੀ ਦੋਸਤ ਬਣਾ ਲਈਂ, ਜਿੰਨੇ ਮਰਜ਼ੀ ਰਿਸ਼ਤੇਦਾਰ ਬਣਾ ਲਈਂ, ਤੇ ਪਿਆਰਿਆ, ਸਿਰਫ ਤੇਰੇ ਕੰਮ ਆਉਣ ਵਾਲੀ ਇੱਕ ਬਾਣੀ ਹੈ ਤੇਰੇ ਰਸਤੇ ਨੂੰ ਰੋਕਣ ਵਾਲੀ। ਤੇਰੇ ਨਾਲ ਨਾਮ ਨੇ ਜਾਣਾ ਹੈ। ਕੋਈ ਟਾਵਾਂ ਟਾਵਾਂ ਹੈ ਜਿਹੜਾ ਸੱਚਮੁੱਚ ਪਿਆਰ ਕਰੇ ਤਾਂ ਬੁਢੇਪੇ ਵਿੱਚ ਸਾਥ ਨਹੀਂ ਛੱਡਦਾ। ਬੁਢੇਪਾ ਇਹੋ ਜਿਹਾ ਆਇਆ ਕਿ ਜਿਹੜੇ ਘਰ ਦੇ ਨੌਕਰ ਸਨ, ਬੁੱਢਿਆਂ ਨੂੰ ਉਹ ਵੀ ਟਿੱਚ ਸਮਝਣ ਲੱਗ ਪਏ। ਕਹਿਣ ਲੱਗੇ, ਹੇ ਤ੍ਰਿਸ਼ਨਾ, ਸਾਰੀ ਦੁਨੀਆ ਸਾਥ ਛੱਡ ਗਈ, ਪਰ ਬਦਕਿਸਮਤੀ ਇਹ ਹੈ ਕਿ ਮੈਨੂੰ ਪੋਤਰੇ ਪੜਪੋਤਰੇ ਵੀ ਪੁੱਛਦੇ ਨਹੀਂ, ਤੇ ਮਰ ਜਾਣੀਏ, ਮੈਂ ਇਹਨਾਂ ਦਾ ਸੁੱਖ ਦਰਵਾਜ਼ੇ ਵਿੱਚ ਬੈਠੀ ਮੰਗੀ ਜਾਂਦੀ ਹਾਂ। ਗੱਜ ਕੇ ਆਖੋ ਸਤਨਾਮ, ਦਰਵਾਜ਼ੇ ਵਿੱਚ। ਸੋ ਆਓ ਪਿਆਰਿਓ, ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ। ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਦੇ ਹੋ। ਸਤਿਗੁਰੂ ਕਿਰਪਾ ਕਰਨ, ਸਰਬੱਤ ਸਿੱਖ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ, ਪਿਆਰ, ਇਤਫਾਕ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਅੰਮ੍ਰਿਤ ਵੇਲੇ ਦੇ ਜੱਗ ਨੇ ਬਖਸ਼ਿਸ਼ ਕਰਨ। ਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੀ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਸੰਗਤਾਂ ਬਖਸ਼ਣਯੋਗ ਹਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਪਿਆਰਿਓ, ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਦੇ।